ਹਾਲ ਤਾਂ ਨਵੇਂ ਸੀਵਰੇਜ ਬਣੇ ਨੇ, ਇਹ ਪਹਿਲਾਂ ਹੀ ਬਲੌਕ ਹੋਏ ਪਏ ਨੇ, ਇਹ ਦੇਖਿਆ ਜਾਵੇ।
ਯਾਨੀ ਤਾਂ ਕਿ ਵੀ ਜਿਹੜੇ ਨਵੇਂ ਬਣੇ ਨੇ ਪਹਿਲਾਂ ਹੀ ਬੰਦ ਹੋ ਗਏ ਨੇ ਇਹ।
ਹਾਂ, ਪਹਿਲਾਂ
ਹੈਲੋ ਗਾਇਸ, SAMANA HULCHAL NEWS ਦੇਖ ਰਹੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਖੜੇ ਹਾਂ ਇਸ ਟਾਈਮ ਘੱਗਾ ਰੋਡ ਤੇ। ਘੱਗਾ ਰੋਡ ਤੇ ਦੁਕਾਨਦਾਰਾਂ ਨੇ ਦੱਸਿਆ ਕਿ ਵੀ ਘੰਟਾ ਮਸਾ ਦੋ ਘੰਟੇ ਦੀ ਬਾਰਿਸ਼ ਪਈ ਹੋਣੀ ਹੈ, ਕੋਈ ਜ਼ਿਆਦਾ ਬਾਰਿਸ਼ ਨਹੀਂ ਪਈ। ਸਭ ਨੂੰ ਪਤਾ ਹੈ ਜਿੰਨੀ ਕੁ ਬਾਰਿਸ਼ ਪਈ ਹੈ, ਉਸ ਬਾਰਿਸ਼ ਦਾ ਕਿਤੇ ਫਾਇਦਾ ਤੇ ਕਿਤੇ ਨੁਕਸਾਨ। ਜੇ ਫਾਇਦੇ ਦੀ ਗੱਲ ਕਰੀ ਤਾਂ ਕਿਸਾਨ ਭਰਾਵਾਂ ਵਾਸਤੇ ਬਹੁਤ ਹੀ ਲਾਹੇਵੰਦ ਬਾਰਿਸ਼ ਹੋਈ ਹੈ, ਜੀਰੀ ਲੱਗ ਰਹੀ ਹੈ ਤਾਂ ਉਹਨਾਂ ਨੂੰ ਬਹੁਤ ਲਾਹੇਵੰਦ ਹੈ, ਦੇਸੀ ਘਿਓ ਵਾਂਗ ਹੀ ਉਹਨਾਂ ਨੂੰ ਸਾਬਤ ਹੋ ਰਹੀ ਹੈ ਬਾਰਿਸ਼। ਜੇ ਗੱਲ ਕੀਤੀ ਜਾਵੇ ਦੁਕਾਨਦਾਰਾਂ ਦੀ, ਦੁਕਾਨਦਾਰਾਂ ਵਾਸਤੇ ਵੀ ਕੋਈ ਬਾਰਿਸ਼ ਮਾੜੀ ਨਹੀਂ ਹੈ, ਪੈਣੀ ਪਈ ਜਾਵੇ ਤਾਂ ਚੰਗੀ ਗੱਲ ਹੈ। ਗੱਲ ਹੈ ਕਿ ਬਾਰਿਸ਼ ਪੈਣ ਤੋਂ ਪਹਿਲਾਂ ਜੇ ਚੰਗੇ ਤਰੀਕੇ ਨਾਲ ਸੀਵਰੇਜ ਦੇ ਹੋਲਾਂ ਦੀ ਸਫਾਈ ਕੀਤੀ ਜਾਂਦੀ, ਬਰਸਾਤੀ ਪਾਣੀ ਦੇ ਨਿਕਲਣ ਲਈ ਵਧੀਆ ਪ੍ਰਬੰਧ ਕੀਤੇ ਗਏ ਹੁੰਦੇ, ਤਾਂ ਅੱਜ ਦੁਕਾਨਦਾਰਾਂ ਨੂੰ ਇੰਨਾ ਖਮਿਆਜਾ ਨਾ ਭੁਗਤਣਾ ਪੈਂਦਾ। ਗੱਲ ਕਰਦੇ ਆ ਘੱਗਾ ਰੋਡ ਤੇ ਦੁਕਾਨਦਾਰਾਂ ਵੀਰਾਂ ਦੀ। ਸਾਡੇ ਸਿੰਘ ਸਾਹਿਬ ਦੇ ਸਿੰਘ ਸਵੀਟ ਦੇ ਮਾਲਕ ਖੜੇ ਨੇ ਤੇ ਇੱਧਰ ਆਪਣੇ ਲਕਸ ਦੇ ਮੇਕਅਪ ਦੇ ਤੇ ਸਲੂਨ ਦੇ ਮਾਲਕ ਖੜੇ ਨੇ, ਜਿਹੜੇ ਕਿ ਵੀ ਲੱਖ ਲੱਖ ਰੁਪਈਆ ਕਿਰਾਇਆ ਭਰਦੇ ਨੇ, ਲੱਖ ਰੁਪਈਆ ਕਿਰਾਇਆ ਭਰਦੇ ਨੇ। ਚਲੋ ਚੰਗੀ ਗੱਲ ਹੈ, ਹਰ ਕੋਈ ਆਪਣੇ ਵਾਸਤੇ ਕਰਦਾ, ਪਰ ਸਰਕਾਰ ਉਹਨਾਂ ਤੋਂ ਜੀਐਸਟੀ ਟੈਕਸ, ਹਰ ਚੀਜ਼ ਦਾ ਟੈਕਸ ਲੈਂਦੀ ਆ, ਪ੍ਰਾਪਰਟੀ ਟੈਕਸ ਲੈਂਦੀ ਆ, ਦੁਕਾਨਾਂ ਦਾ ਟੈਕਸ ਲੈਂਦੀ ਆ, ਹਾਊਸ ਟੈਕਸ ਲੈਂਦੀ ਆ, ਪਰ ਸਹੂਲਤਾਂ ਕੀ ਮਿਲਦੀਆਂ ਨੇ? ਤੁਹਾਨੂੰ ਸਹੂਲਤਾਂ ਵੀ ਦਾ ਦਿਖਾ ਦਿੰਦੇ ਆ ਕਿ ਵੀ ਸਹੂਲਤਾਂ ਦੇ ਨਾਮ ਤੇ ਜ਼ੀਰੋ। ਕਿਉਂ ਜ਼ੀਰੋ ਕਹਿਣ ਦਾ ਮਤਲਬ ਹੈ ਉਹਨਾਂ ਦੇ ਅੱਗੇ ਜਿਹੜਾ ਇੱਕ ਇੱਕ ਡੇਢ ਡੇਢ ਫੁੱਟ ਪਾਣੀ ਖੜਾ ਹੈ, ਗਾਹਕ ਤਾਂ ਪਹਿਲਾਂ ਹੀ ਹੁਣ ਨਹੀਂ ਆਉਣਾ, ਕਿਉਂਕਿ ਪੰਜ ਪੰਜ ਚਾਰ ਜਣ ਪਾਣੀ ਦੀ ਨਿਕਾਸੀ ਨਹੀਂ ਹੋਣੀ, ਤੇ ਜਿਹਦੇ ਕਿਤੇ ਦੇਖਿਆ ਜਾਵੇ ਤਾਂ ਉਹਦਾ ਖਮਿਆਜਾ ਦੁਕਾਨਦਾਰਾਂ ਨੂੰ ਭੁਗਤਣਾ ਪੈ ਰਿਹਾ। ਨਗਰ ਕੌਂਸਲ ਦੇ ਅਧਿਕਾਰੀ, ਸੀਨੀਅਰ ਅਧਿਕਾਰੀਆਂ ਨੂੰ ਦੁਕਾਨਦਾਰਾਂ ਨੇ ਬੇਨਤੀ ਕੀਤੀ ਹੈ ਕਿ ਵੀ ਜਿਹੜਾ ਇਹ ਪਾਣੀ ਨੂੰ ਨਿਕਾਸ ਕੀਤਾ ਜਾਵੇ, ਪਾਣੀ ਦਾ ਕੋਈ ਹੱਲ ਕੀਤਾ ਜਾਵੇ, ਪਾਣੀ ਚੱਲਦਾ ਕੀਤਾ ਜਾਵੇ, ਕਿ ਵੀ ਇਹ ਖੜੇ ਪਾਣੀ ਨਾਲ ਇੱਕ ਤਾਂ ਬਿਮਾਰੀਆਂ ਫੈਲਣਗੀਆਂ, ਮੱਛਰ ਪੈਦਾ ਹੋਣਗੇ ਤੇ ਦੁਕਾਨਦਾਰੀ ਤੇ ਵੀ ਨੁਕਸਾਨ ਹੋ ਰਿਹਾ। ਹੁਣ ਦੇਖਦੇ ਆ ਪ੍ਰਸ਼ਾਸਨ ਇਸ ਪਾਸੇ ਕਿੰਨਾ ਕੁ ਗੌਰ ਗੌਰ ਕਰਦਾ ਤੇ ਆਪਣੀ ਕੁੰਭਕਰਨੀ ਨੀਂਦ ਤੋਂ ਕਦੋਂ ਜਾਗਦਾ ਤੇ ਕਦੋਂ ਇਸ ਵੱਲ ਧਿਆਨ ਦਿੰਦਾ ਹੈ ਗਰੀਬ ਦੁਕਾਨਦਾਰਾਂ ਵੱਲ, ਜਿਹੜੇ ਆਪਣੇ ਆਪਣੇ ਦੁਕਾਨਦਾਰ ਆਪਣਾ ਕਿ ਵੀ ਜਿਹੜਾ ਰੋਜੀ ਰੋਟੀ ਦੁਕਾਨਦਾਰੀ ਦੇ ਸਿਰ ਤੇ ਚਲਾਉਂਦੇ ਨੇ, ਕਦੋਂ ਇਹਨਾਂ ਦੇ ਮਸਲੇ ਹੁੰਦੇ ਨੇ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਵੀਰ ਜੀ, ਤੁਹਾਡਾ ਨਾਮ?
ਮੇਰਾ ਨਾਮ ਸ਼ੁਭਨੀਤ ਹੈ ਜੀ।
ਸ਼ੁਭਨੀਤ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਆਪਣੀ ਬੇਸਿਕਲੀ ਪ੍ਰੋਬਲਮ ਇਸ ਚੀਜ਼ ਦੀ ਹੈ ਕਿ ਆਪਾਂ ਨੂੰ ਪ੍ਰਸ਼ਾਸਨ ਨੂੰ ਜਾਂ ਇਹ ਇਹਨਾਂ ਨੂੰ ਦੇਖਣਾ ਚਾਹੀਦਾ ਹੈ ਕਿ ਮੌਨਸੂਨ ਤੋਂ ਪਹਿਲਾਂ ਪਹਿਲਾਂ ਆਪਾਂ ਇਹ ਚੀਜ਼ਾਂ ਦਾ ਧਿਆਨ ਦਈਏ ਤੇ ਸੀਵਰੇਜ ਨੂੰ ਆਪਾਂ ਜਿੰਨੇ ਵੀ ਚੀਜ਼ਾਂ ਦੀ ਪ੍ਰੋਬਲਮਸ ਨੇ ਇਹਨਾਂ ਨੂੰ ਪਹਿਲਾਂ ਸੌਰਟ ਆਊਟ ਕਰੀਏ। ਸੋ ਪ੍ਰਸ਼ਾਸਨ ਦੀ ਇਹ ਨਾਕਾਮੀ ਕਹਿ ਸਕਦੇ ਹਾਂ ਆਪਾਂ ਇੱਕ ਤਰ੍ਹਾਂ ਦੀ ਕਿ ਜਿਹੜਾ ਕਿ ਪਬਲਿਕ ਨੂੰ ਜਾਂ ਦੁਕਾਨਦਾਰਾਂ ਨੂੰ ਪ੍ਰੋਬਲਮ ਹੋ ਰਹੀ ਹੈ, ਪਹਿਲਾਂ ਹੀ ਮੰਦੀ ਚੱਲਦੇ ਹੋਏ ਹੋਰ ਵੀ ਸਾਨੂੰ ਜ਼ਿਆਦਾ ਦਿੱਕਤ ਆ ਰਹੀ ਹੈ ਇਸ ਚੀਜ਼ ਦੇ ਵਿੱਚ। ਸੋ ਪ੍ਰਸ਼ਾਸਨ ਇਸ ਚੀਜ਼ 'ਤੇ ਗੌਰ ਕਰੇ, ਇਸ ਚੀਜ਼ ਦਾ ਧਿਆਨ ਦੇਵੇ, ਸੋ ਸਾਨੂੰ ਹੋਰ ਦਿੱਕਤ ਨਾ ਆਵੇ। ਇਹ ਅਸੀਂ ਜਿੰਨਾ ਵੀ ਤੁਸੀਂ ਦੇਖ ਰਹੇ ਹੋ, ਅਸੀਂ ਆਪ ਕੀਤਾ ਆ ਕਿ ਥੋੜ੍ਹੀ ਬਹੁਤ ਖੜਨ ਜੋਗਾ ਹੋ ਜੇ ਕਮ ਸੇ ਕਮ। ਸੋ ਪ੍ਰਸ਼ਾਸਨ ਵੱਲੋਂ ਇਸ ਚੀਜ਼ ਵੱਲ ਦਾ ਕੋਈ ਨਹੀਂ ਦੇਖ ਰੇਖ ਹੋ ਰਹੀ। ਸੋ ਪਲੀਜ਼ ਬੇਨਤੀ ਹੈ ਇਹ ਚੀਜ਼ ਦੇਖੀ ਜਾਵੇ ਆਪਣੇ ਵੱਲੋਂ।
ਤੇ ਦੁਕਾਨਦਾਰੀਆਂ ਦੀ ਕਿਵੇਂ ਤੁਹਾਡੇ ਅਸਰ ਪੈਂਦਾ ਜਾਂ ਕਿਵੇਂ ਦੇਖਦੇ ਹੋ ਇਹਨੂੰ?
ਸਰ, ਬਹੁਤ ਜ਼ਿਆਦਾ ਸਾਨੂੰ ਦਿੱਕਤ ਆ ਰਹੀ ਹੈ ਇਸ ਚੀਜ਼ ਦੀ। ਹਰ ਮਹੀਨੇ ਦਾ ਅਸੀਂ ਰੈਂਟ ਭਰਨੇ ਨੇ, ਇਹ ਲੱਖ ਲੱਖ ਰੁਪਏ, ਅੱਸੀ ਅੱਸੀ ਹਜ਼ਾਰ ਰੁਪਏ ਅਸੀਂ ਰੈਂਟ ਭਰ ਰਹੇ ਹਾਂ ਤੇ ਉੱਤੇ।
ਕਿ ਵੀ ਤੁਹਾਡੀ ਜਿਹੜੀ ਦੁਕਾਨਾਂ ਦਾ ਕਿਰਾਇਆ ਹੈ, ਅੱਸੀ ਹਜ਼ਾਰ ਰੁਪਏ ਦੁਕਾਨ ਦਾ ਕਿਰਾਇਆ ਹੈ।
ਜੀ ਜੀ ਬਿਲਕੁਲ। ਸੋ ਉਹ ਕੰਮ ਦਾ ਪਹਿਲਾਂ ਹੀ ਨਹੀਂ ਹੈ, ਜੇ ਮਾੜਾ ਮੋਟਾ ਹੈ ਤਾਂ ਇਹਨਾਂ ਚੀਜ਼ਾਂ ਨੇ ਪਰੇਸ਼ਾਨੀ ਚੱਲਦੇ ਹੋਏ ਸਾਨੂੰ ਉਹ ਵੀ ਦਿੱਕਤ ਆ ਰਹੀ ਹੈ ਉਸ ਚੀਜ਼ ਦੀ। ਸੋ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਹ ਚੀਜ਼ਾਂ ਤੇ ਗੌਰ ਕਰਨ, ਸੋ ਧਿਆਨ ਦਿੱਤਾ ਜਾਵੇ।
ਨਗਰ ਕੌਂਸਲ ਦੇ ਅਧਿਕਾਰੀਆਂ ਤੱਕ ਕੋਈ ਆਵਾਜ਼ ਪਹੁੰਚਾਈ ਤੁਹਾਨੇ ਕੋਈ ਇਦਾਂ ਕਰਕੇ ਕਿ ਵੀ ਸੀਵਰੇਜ ਜਿਵੇਂ ਬੰਦ ਨੇ, ਕਿ ਵੀ ਇਹਨਾਂ ਦੀ ਸਫਾਈ ਕਰਾਈ ਜਾਵੇ?
ਜੀ ਬਿਲਕੁਲ ਸਰ, ਫਿਲਹਾਲ ਤਾਂ ਨਵੇਂ ਸੀਵਰੇਜ ਬਣੇ ਨੇ, ਇਹ ਪਹਿਲਾਂ ਹੀ ਬਲੌਕ ਹੋਏ ਪਏ ਨੇ, ਇਹ ਦੇਖਿਆ ਜਾਵੇ।
ਯਾਨੀ ਤਾਂ ਕਿ ਵੀ ਜਿਹੜੇ ਨਵੇਂ ਬਣੇ ਨੇ ਪਹਿਲਾਂ ਹੀ ਬੰਦ ਹੋ ਗਏ ਨੇ ਇਹ, ਯਾਨੀ ਕਿ ਵੀ ਦੇਖਣ ਦਾ ਹਲੇ ਮੌਕਾ ਹੀ ਨਹੀਂ ਮਿਲਿਆ ਕਿ ਵੀ ਕਿਵੇਂ ਚੱਲਦੇ ਨੇ।
ਹਾਂ, ਪਹਿਲਾਂ ਹੀ ਬੰਦ ਹੋਏ ਪਏ ਨੇ ਜੀ ਇਹ। ਮੌਕੇ ਨਹੀਂ। ਜੀ ਜੀ ਬਿਲਕੁਲ, ਮੌਨਸੂਨ ਪਹਿਲਾਂ ਆਈ ਤਾਂ ਇਹ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਸੀ ਵੈਸੇ ਇਸ ਚੀਜ਼ ਦਾ ਜੀ। ਬਿਲਕੁਲ ਜੀ। ਸੋ ਆਪਾਂ ਧਿਆਨ ਦਈਏ ਇਸ ਚੀਜ਼ ਦਾ, ਸਾਰੇ ਰਲ ਮਿਲ ਕੇ ਇਸ ਚੀਜ਼ ਨੂੰ ਆਪਾਂ ਪਰਲੇ ਲਈਏ ਕਿ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਧਿਆਨ ਦਿਵਾਈਏ ਕਿ ਇਹ ਚੀਜ਼ ਭੁੱਲ ਰਹੇ ਨੇ, ਜੋ ਚੀਜ਼ਾਂ ਮੌਨਸੂਨ ਦੇ ਵਿੱਚ ਧਿਆਨ ਦੇਣਾ ਚਾਹੀਦਾ ਉਹਨਾਂ ਨੂੰ ਬੇਨ।
ਧੰਨਵਾਦ ਜੀ ਸ਼ਬਨੀਤ ਜੀ।
ਜੀ।
ਨਾਲ ਨੇ ਇਸ ਟਾਈਮ ਸਿੰਘ ਸਵੀਟ ਦੇ ਮਾਲਕ, ਗੱਲ ਕਰਦੇ ਆ ਕੀ ਕਹਿੰਦੇ ਨੇ। ਕਿਵੇਂ ਦੇਖਦੇ ਹੋ ਜਿਵੇਂ ਕਿ ਵੀ ਹੁਣ ਮੌਨਸੂਨ ਨੇ ਪਹਿਲਾਂ ਦਸਤਕ ਦਿੱਤੀ ਹੈ ਤੇ ਕਿ ਵੀ ਪ੍ਰਸ਼ਾਸਨ ਨੇ ਤੁਹਾਡੇ ਨਾਲ ਦੇ ਗੁਆਂਢ ਦਾ ਵੀ ਨਹੀਂ ਕਿਹਾ, ਦੁਕਾਨਦਾਰ ਵੀਰ ਨੇ ਕਿਹਾ ਕਿ ਵੀ ਜਿਵੇਂ ਕੋਈ ਸਫਾਈ ਨਾ ਹੋਣ ਕਰਕੇ ਕਿ ਪਰੇਸ਼ਾਨੀਆਂ ਦਾ ਸਾਹਮਣਾ ਸਾਨੂੰ ਕਰਨਾ ਪੈ ਰਿਹਾ।
ਇਹ ਲਾ ਲਓ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਨਾ ਪਹਿਲਾਂ ਤਾਂ ਰੋਡ ਦਾ ਕੰਮ ਚੱਲ ਰਿਹਾ ਏ, ਇਹਨਾਂ ਬਹੁਤ ਤੰਗ ਕੀਤਾ ਉਦੋਂ ਵੀ, ਇਹ ਪੱਟ ਪੱਟ ਕੇ ਖੱਡੇ ਰੱਖ ਤੇ। ਜਿਵੇਂ ਬਾਈ ਨੇ ਕਿਹਾ, ਕਿਰਾਏ ਬਹੁਤ ਜ਼ਿਆਦੇ ਆ। ਪਹਿਲਾਂ ਹੀ ਅਸੀਂ ਲੱਖ ਲੱਖ ਰੁਪਈਆ ਕਿਰਾਇਆ ਭਰ ਰਹੇ ਆ ਇੱਥੇ, ਠੀਕ ਹੈ, ਬਹਿਣ ਦਾ। ਹੁਣ ਅੱਜ ਸਵੇਰੇ ਘੰਟਾ ਕੁ ਮੀਂਹ ਪਿਆ ਆ ਲਾ ਲਓ, ਤੇ ਆਹ ਤੁਹਾਡੇ ਸਾਹਮਣੇ ਹੀ ਆ ਪਾਣੀ ਕਿਵੇਂ ਖੜਾ ਪਿਆ। ਇਹ ਅਸੀਂ ਆਪ ਕੀਤਾ, ਇੱਥੋਂ ਚੱਕ ਕੇ ਢੱਕਣ ਟੁੱਕਣ ਵਿੱਚ ਕਈ ਕੁਛ ਕਰਦੇ ਰਹੇ ਆ, ਪਰ ਕਿਸੇ ਪਾਸੇ ਲਾ ਲਓ ਵੀ ਸੀਵਰੇਜ ਦਾ ਪਾਣੀ ਹੁਣ ਫੁੱਲ ਹੈ ਜਾਂ ਕੀ ਹੈ, ਅਗਾਂਹ ਪਾਣੀ ਜਾਂਦਾ ਹੀ ਨਹੀਂਗਾ ਜੀ। ਕਸਟਮਰ ਕੋਈ ਵੜ ਨਹੀਂ ਰਿਹਾ ਸਵੇਰ ਦਾ। ਲਾ ਲਓ ਅਸੀਂ ਹੁਣ ਪਹਿਲਾਂ ਹੀ ਮੰਦੀ ਦਾ, ਬਿਲਕੁਲ ਜੀ, ਬਿਲਕੁਲ ਬਿਲਕੁਲ,
ਹਰ ਕੋਈ ਡਰਦਾ ਹੈ ਕਿ ਵੀ ਕਿਤੇ ਗਿਰ ਨਾ ਪਈਏ, ਡਿੱਗ ਨਾ ਪਈਏ, ਕਿ ਪਾਣੀ ਦੇ ਵਿੱਚੋਂ ਕਿੰਨੀ ਕੁ ਡੂੰਘਾਈ ਤੇ ਆ ਪਾਣੀ।
ਜੀ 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 ਪਹਿਲਾਂ ਹੀ ਮੰਦੀ ਦਾ ਦੌਰ ਚੱਲ ਰਿਹਾ ਸਾਰੀ ਮਾਰਕੀਟ ਦੇ ਵਿੱਚ, ਨਵੇਂ ਨਵੇਂ ਕੰਮ ਕੀਤੇ ਆ ਲਾ ਲਓ ਇੰਨੇ ਇੰਨੇ ਖਰਚੇ ਲਾ ਕੇ, ਤਾਂ ਇਹ ਬਹੁਤ ਜਿਹੜਾ ਬੈਡ ਇਫੈਕਟ ਪੈਂਦਾ ਹੈ। ਸੋ ਬੇਨਤੀ ਹੈ ਵੀ ਇਹਦਾ, ਇਸ ਪਾਣੀ ਦਾ ਜਾਂ ਇਹਨਾਂ ਚੀਜ਼ਾਂ ਦਾ ਹੱਲ ਕੀਤਾ ਜਾਏ। ਕਿੰਨੇ ਕਿੰਨੇ ਦਿਨ ਇਹ ਇੱਦਾਂ ਹੀ ਹੁਣ ਲਾ ਲਓ, ਇਹ ਪੰਜ ਛੇ ਦਿਨ ਇੱਦਾਂ ਹੀ ਖੜ੍ਹੇ ਰਹਿਣਾ ਹੁਣ ਇਹ ਪਾਣੀ ਜਿਹੜਾ, ਕਿਸੇ ਨੇ ਗੌਰ ਨਹੀਂ ਕਰਨੀ। ਵੀ ਬੇਨਤੀ ਹੈ ਵੀ ਇੱਧਰ ਧਿਆਨ ਦਿੱਤਾ ਜਾਏ।
ਧੰਨਵਾਦ ਜੀ। ਗਰਗ ਸਾਹਿਬ, ਕਿਵੇਂ ਦੇਖਦੇ ਹੋ ਕਿ ਵੀ ਜਿਵੇਂ ਮੌਨਸੂਨ ਨੇ ਪਹਿਲਾਂ ਹੀ ਦਸਤਕ ਦਿੱਤੀ ਹੈ ਤੇ ਦਸਤਕ ਮੌਨਸੂਨ ਨੇ ਦਿੱਤੀ ਹੈ, ਕਿਤੇ ਪਾਸੇ ਪਾਣੀ ਦਾ ਲਾਹਾ ਵੀ ਹੈ ਤੇ ਕਿਸੇ ਪਾਸੇ ਨੁਕਸਾਨ ਵੀ ਹੈ। ਨੁਕਸਾਨ ਦੀ ਗੱਲ ਕਰੀਏ ਤਾਂ ਜਿਵੇਂ ਦੁਕਾਨਦਾਰ ਭਰਾਵਾਂ ਨੇ ਹੁਣ ਲੱਖ ਲੱਖ ਰੁਪਏ ਕਿਰਾਏ ਤੇ ਦੁਕਾਨਾਂ ਨੇ ਤੇ ਇਹਨਾਂ ਦੇ ਅੱਗੇ ਜਿਵੇਂ ਹੁਣ ਫੁੱਟ ਫੁੱਟ ਪਾਣੀ ਖੜ ਗਿਆ ਤੇ ਲੰਬੀ ਦੂਰੀ ਤੱਕ ਪਾਣੀ ਖੜਾ, ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਂ ਸੁਬਾਹ ਜਦੋਂ ਇੱਧਰ ਦੀ ਲੰਘਿਆ, ਮੈਂ ਮੋਸਟਲੀ ਇਹਨਾਂ ਕੋਲੋਂ ਸੈਲੂਨ ਤੇ ਆ ਕੇ ਨਾ ਆਪਣੀ ਦਾੜੀ ਸ਼ੇਵ ਜੋ ਵੀ ਹੈ ਸੈਟਿੰਗ ਕਰਾਇਆ ਕਰਦਾ।
ਤੇ ਆਹ ਸਿੰਘ ਸਵੀਟਸ ਨੇ, ਸਿੰਘ ਸਵੀਟਸ ਵਾਲਿਆਂ ਕੋਲੋਂ ਮੈਂ ਸਾਡੇ ਆਪਣੇ ਆਫਿਸ ਦੀ ਸਾਰੀ ਮਠਿਆਈ ਵਗੈਰਾ ਜਾਂਦੀ ਹੈ। ਤੇ ਜਦੋਂ ਮੈਂ ਅੱਜ ਉਰੋਂ ਦੀ ਲੰਘਿਆ ਤਾਂ ਮੈਂ ਦੇਖਿਆ ਕਿ ਬੜਾ ਬੁਰਾ ਹਾਲ ਹੈ। ਸਰਕਾਰ ਇੱਕ ਪਾਸੇ ਤਾਂ ਕਹਿੰਦੀ ਹੈ ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਵਧੀਆ ਇਹ ਆਪਣਾ ਸੈਲਫ ਇੰਪਲਾਈਜ਼ ਕਰਨ। ਅੱਜ ਜਦੋਂ ਇਹਨਾਂ ਦਾ ਹਾਲਾਤ ਦੇਖੀ, ਮੇਰੇ ਤੋਂ ਜਰਿਆ ਨਹੀਂ ਗਿਆ ਕਿ ਸਰਕਾਰ ਦੇ ਕਿੱਧਰ ਕਿਹੜੇ ਪਾਸੇ ਜਾ ਰਹੀ ਹੈ। ਇੱਕ ਦੋ ਮਹੀਨੇ ਹੋ ਗਏ, ਤਿੰਨ, ਇਹ ਜਿਹੜੀ ਰੋਡ ਬਣ ਰਹੀ ਨੂੰ। ਪਹਿਲਾਂ ਤਾਂ ਇਹਨਾਂ ਦੇ ਦੇਖੋ ਤੁਸੀਂ, ਆਹ ਦੇਖੋ ਕਿੰਨੀ ਡਾਊਨ ਕਰਤੀ। ਉਸ ਤੋਂ ਬਾਅਦ ਸੀਵਰੇਜ ਪੱਟਿਆ, ਦੁਕਾਨਦਾਰ ਜਾਊਗਾ ਕਿੱਥੇ? ਅੱਜ ਮੈਂ ਇਹਨਾਂ ਨਾਲ ਗੱਲ ਕਰੀ, ਇਹ ਲੱਖ ਰੁਪਇਆ ਪੇ ਕਰ ਰਹੇ ਨੇ। ਆਹ ਗਰੀਬ ਦੁਕਾਨਦਾਰ ਨੇ, ਕਰਿਆਨੇ ਦੀ ਇਹਨਾਂ ਦੀ ਸ਼ਾਪ ਹੈ। ਇਹਨਾਂ ਦੇ ਕੋਲ ਗਾਹਕ ਕਿੱਥੋਂ ਆਏਗਾ? ਜਦੋਂ ਗਾਹਕ ਨਹੀਂ ਆਏਗਾ, ਫਿਰ ਇਹ ਕਮਾਉਣਗੇ ਕਿੱਥੋਂ? ਜਦੋਂ ਕਮਾਉਣਗੇ ਨਹੀਂ, ਸਰਕਾਰ ਨੌਕਰੀਆਂ ਦਿੰਦੀ ਨਹੀਂ, ਆਪਣਾ ਕੰਮ ਇਹਨਾਂ ਦੇ ਚੱਲਦੇ ਨਹੀਂ। ਜੇ ਚੱਲਦੇ ਨੇ, ਸਰਕਾਰ ਇਹੋ ਜਿਹੇ ਜਿਹੜੇ ਘਟੀਆ ਉਹ ਨੇ, ਇਹਨਾਂ ਦੇ ਠੇਕੇਦਾਰ ਨੇ ਜਾਂ ਜਿਹੜੇ ਇਹਨਾਂ ਦੇ ਅਫਸਰ ਨੇ, ਉਹ ਵਧੀਆ ਕੰਮ ਨਹੀਂ ਕਰਦੇ। ਜਦੋਂ ਵਧੀਆ ਕੰਮ ਨਹੀਂ ਹੁੰਦੇ ਤਾਂ ਪਾਣੀ ਖੜਾ, ਦੇਖੋ ਕਿੱਡਾ ਕਿੱਡਾ ਪਾਣੀ ਖੜਾ, ਦੋ ਦੋ ਫੁੱਟ ਪਾਣੀ ਖੜਾ। ਜਿਹੜਾ ਕੋਈ ਕਸਟਮਰ ਆਊਗਾ, ਉਹਨੂੰ ਇਹੀ ਡਰ ਲੱਗਿਆ ਰਹਿੰਦਾ ਵੀ ਕਿਤੇ ਮੈਂ ਪਾਣੀ ਦੇ ਵਿੱਚ ਹੀ ਨਾ ਗਿਰ ਜਾਂ। ਤਾਂ ਕਸਟਮਰ ਆਉਣ ਤੋਂ ਪਹਿਲਾਂ ਸੌ ਵਾਰੀ ਸੋਚਦਾ। ਵੈਸੇ ਤਾਂ ਆਉਂਦੇ ਹੀ ਨਹੀਂ ਕਸਟਮਰ। ਤੁਸੀਂ ਆਪ ਹੀ ਦੇਖ ਰਹੇ ਹੋ ਬਾਦਵਾ ਸਾਹਿਬ, ਕਿੰਨਾ ਬੁਰਾ ਹਾਲ ਹੈ ਇੱਥੇ ਰੋਡ ਦਾ। ਤਾਂ ਮੈਂ ਸਰਕਾਰ ਨੂੰ ਅਪੀਲ ਨਹੀਂ ਕਰਦਾ, ਸਰਕਾਰ ਨੂੰ ਮੈਂ ਬੇਨਤੀ ਨਹੀਂ ਕਰਦਾ, ਮੈਂ ਸਰਕਾਰ ਨੂੰ ਇਹ ਕਹਿਣਾ ਵੀ ਸਰਕਾਰ ਦੀ ਇਹ ਡਿਊਟੀ ਹੈ ਵੀ ਇਹਨੂੰ ਠੀਕ ਕੀਤਾ ਜਾਵੇ। ਜੇ ਨਹੀਂ ਠੀਕ ਕਰਦੇ ਤਾਂ ਇਹ ਦੁਕਾਨਦਾਰ ਵਿਚਾਰੇ ਕੱਲ੍ਹ ਤੋਂ ਬਾਅਦ ਜਾਂ ਆਉਣ ਵਾਲੇ ਦਿਨਾਂ 'ਚ ਇੱਥੇ ਧਰਨਾ ਵੀ ਦੇਣਗੇ, ਕਿਉਂਕਿ ਖਾਲੀ ਪੇਟ ਕੋਈ ਕੰਮ ਨਹੀਂ ਹੁੰਦਾ। ਇਹ ਦੁਕਾਨਦਾਰ ਉਹ ਦੁਕਾਨਦਾਰ ਨੇ ਜਿਹੜੇ ਸਰਕਾਰ ਨੂੰ ਮੋਟਾ ਟੈਕਸ ਪੇ ਕਰਦੇ ਨੇ। ਪ੍ਰਾਪਰਟੀ ਟੈਕਸ ਇਹ ਪੇ ਕਰਦੇ ਨੇ, ਇਨਕਮ ਟੈਕਸ ਇਹ ਪੇ ਕਰਦੇ ਨੇ, ਸੇਲ ਟੈਕਸ ਇਹ ਪੇ ਕਰਦੇ ਨੇ, ਜੀ ਐਸ ਟੀ ਇਹ ਪੇ ਕਰਦੇ ਨੇ। ਫੇਰ ਵੀ ਜਦੋਂ ਸਰਕਾਰ ਇੰਨਾ ਕੁਝ ਲੈਣ ਤੋਂ ਬਾਵਜੂਦ ਵੀ ਸਹੂਲਤਾਂ ਤੋਂ ਇਹ ਵਾਂਝੇ ਨੇ, ਤਾਂ ਇਹ ਟੈਕਸ ਕਿਉਂ ਪੇ ਕਰ ਦੇਣਗੇ?
ਸਹੂਲਤਾਂ ਤੋਂ ਵਾਂਝੇ ਨੇ।
ਫਿਰ ਇਹ ਸਰਕਾਰ ਚੀਕਾਂ ਮਾਰਦੀ ਹੈ ਵੀ ਸਾਡੇ ਕੋਲੋਂ ਆਹ ਟੈਕਸ ਨਹੀਂ ਸਾਡੇ ਕੋਲੇ ਹੁੰਦੇ। ਤਾਂ ਸਰਕਾਰ ਆਪਣੀਆਂ ਡਿਊਟੀਆਂ ਵੀ ਸਮਝੇ। ਆਹ ਸੜਕ ਬਣੀ ਪਈ ਹੈ, ਇਹ ਸੜਕ ਕਿੰਨਾ ਚਿਰ ਚੱਲੂਗੀ? ਜਦੋਂ ਅੱਜ ਹੀ ਇੱਥੇ ਗੋਡੇ ਗੋਡੇ ਪਾਣੀ ਖੜਾ ਹੈ, ਤਾਂ ਇਹ ਸੜਕ ਜ਼ਿਆਦਾ ਚਿਰ ਨਹੀਂ ਚੱਲਦੀ, ਕਿਉਂਕਿ ਕੁਛ ਤਾਂ ਮਟੀਰੀਅਲ ਮਾੜਾ ਹੈ। ਕਹਿੰਦੇ ਕਹਿੰਦੇ ਸੁੱਤੀ ਉੱਠੀ ਖਸਮ ਨੇ ਕੁੱਟੀ, ਉਹ ਗੱਲ ਇਹਦੇ ਨਾਲ ਹੋ ਰਹੀ ਹੈ। ਸੜਕ ਦੇ ਪਹਿਲਾਂ ਤਾਂ ਮਟੀਰੀਅਲ ਘਟੀਆ ਲਾਇਆ, ਆਹ ਥਾਂ ਥਾਂ ਤੋਂ ਟੁੱਟਿਆ ਪਿਆ। ਬਾਅਦ ਵਿੱਚ ਤੁਹਾਨੇ ਵੀ ਪਹਿਲਾਂ ਗਰਿੱਲਾਂ ਦੇ ਉੱਤੇ ਖਬਰ ਲਾਈ ਸੀਗੀ ਵੀ ਜਦੋਂ ਗਰਿੱਲਾਂ ਬੰਦ ਲਾ ਰਹੇ ਨੇ, ਗਰਿੱਲਾਂ ਦੇ ਨਾਲ ਨਾਲ ਸੜਕ ਟੁੱਟ ਰਹੀ ਹੈ। ਤਾਂ ਜਦੋਂ ਉੱਤੋਂ ਮੀਂਹ ਪੈ ਗਿਆ, ਫਿਰ ਇਹਨਾਂ ਦੁਕਾਨਦਾਰਾਂ ਦਾ ਕੰਮ ਰੁਕ ਗਿਆ। ਤਾਂ ਮੈਂ ਸਰਕਾਰ ਨੂੰ ਇਹ ਗੱਲ ਕਹਾਂਗਾ ਕਿ ਸਰਕਾਰ ਜੀ, ਧਿਆਨ ਦੇਵੋ, ਸਤਾਈ ਆਉਣ ਵਾਲਾ ਹੈ, ਕਿਤੇ ਇਹ ਨਾ ਹੋਵੇ ਕਿਤੇ ਬੋਰੀ ਬਿਸਤਰਾ ਤੁਹਾਡਾ ਗੋਲ ਹੋ ਜੇ, ਇੱਕ ਸੀਟ ਜਿੱਤ ਕੇ ਤੁਸੀਂ ਆਪਣੇ ਆਪ ਨੂੰ ਰਾਂਝੇ ਨਾ ਸਮਝੋ। ਧੰਨਵਾਦ।
ਜੀ ਸਰ, ਆਪਣੇ ਸਰ ਇੱਥੇ ਬੇਨਤੀ ਇਹੀ ਚੀਜ਼ ਦੇਈ, ਅਸੀਂ ਦੇਖਿਆ ਜੋ ਚੀਜ਼ ਸਾਨੂੰ ਸੁਣਨ 'ਚ ਮਿਲ ਰਹੀ ਹੈਗੀ, ਜਿੰਨੀ ਸੜਕ ਦਾ ਜੋ ਚੀਜ਼ ਦਾ ਹੁਣ ਅੱਜ ਤੋਂ ਇਹ ਛੇ ਮਹੀਨੇ ਤੋਂ ਅੱਠ ਮਹੀਨੇ ਜ਼ਿਆਦਾ ਹੋ ਗਏ ਕੰਮ ਚੱਲ ਰਿਹਾ ਸੀ ਇਸ ਚੀਜ਼ ਦਾ। ਇਹ ਮੰਨਿਆ ਜਾ ਰਿਹਾ ਕਿ ਸੱਤ ਕਰੋੜ ਚਾਲੀ ਲੱਖ ਦਾ ਇਸ ਚੀਜ਼ ਦਾ ਇਹਨਾਂ ਨੇ ਪੈਸੇ ਲਏ ਨੇ। ਔਰ ਸਾਨੂੰ ਇੰਨਾ ਪੈਸਾ ਸਾਡਾ ਲੱਗਣ ਤੋਂ ਬਾਅਦ ਜਿਹੜਾ ਕਿ ਸਾਡੇ ਟੈਕਸਾਂ 'ਚੋਂ ਜਾ ਰਿਹਾ ਹੈਗਾ, ਔਰ ਜਿਹੜੀ ਸਰਕਾਰ ਨੇ ਪੈਸਾ ਲਾਇਆ ਇਸ ਚੀਜ਼ ਦਾ, ਔਰ ਸਾਨੂੰ ਦੇਖਣ ਨੂੰ ਕੀ ਮਿਲ ਰਿਹਾ ਉਸ ਤੋਂ ਬਾਅਦ? ਇੰਨਾ ਪੈਸੇ ਤੋਂ ਬਾਅਦ ਇਹ ਟੋਬੇ, ਮਤਲਬ ਜਿੱਥੇ ਦੋ ਦੋ ਫੁੱਟ ਪਾਣੀ ਖੜ ਰਿਹਾ ਤੇ ਇੰਨੀਆਂ ਇਹ ਮੱਛੀ ਦੇ ਟੋਭੇ ਬਣ ਚੁੱਕੇ ਨੇ। ਸੋ ਸਰਕਾਰ ਨੂੰ ਇਸ ਚੀਜ਼ ਦਾ ਗੌਰ ਕਰਨਾ ਚਾਹੀਦਾ ਜੀ। ਇਹ ਗਲੀ ਗੁਆਂਢ 'ਚ ਨਹੀਂ ਹੈ ਕੋਈ, ਇਹ ਮੇਨ ਰੋਡ ਹੈ, ਜੀਟੀ ਰੋਡ ਹੈ ਜੀ। ਜੀਟੀ ਰੋਡ ਤੇ ਇੰਨੀ ਪ੍ਰੋਬਲਮ ਹੋ ਰਹੀ ਹੈ, ਤੁਸੀਂ ਮਾਰਕੀਟ 'ਚ ਦੇਖੋਗੇ ਜਾ ਕੇ ਇਸ ਤੋਂ ਵੀ ਬੁਰੀ ਹਾਲਤ ਨੇ। ਸੋ ਸ਼ਹਿਰ ਦੇ ਨਿਵਾਸੀਆਂ ਨੂੰ ਜਾਂ ਹੋਰਾਂ ਨੂੰ ਕਿੰਨੀ ਪਰੇਸ਼ਾਨੀ ਹੋ ਰਹੀ ਹੈ ਇਸ ਚੀਜ਼ ਤੋਂ, ਰੁਜ਼ਗਾਰ ਨੂੰ ਲੈ ਕੇ ਕਿੰਨੀ ਪਰੇਸ਼ਾਨੀ ਹੋ ਰਹੀ ਹੈਗੀ। ਇਹ ਜਾਨੀ ਜਿਹੜੇ ਜਾਨੀ ਨੁਕਸਾਨ ਵੀ ਹੁੰਦੇ ਨੇ, ਤੁਸੀਂ ਇਹ ਦੇਖੋ ਇਸ ਚੀਜ਼ ਦੇ, ਕਿਸੇ ਦੇ ਕੋਈ ਗਿਰ ਗਿਆ, ਕੋਈ ਕੋਈ ਸੱਟ ਵੱਜੀ, ਕਿੰਨਾ ਨੁਕਸਾਨ ਹੋ ਰਹੇ ਹੋ ਸਕਦੇ ਨੇ ਇਸ ਚੀਜ਼ ਦੇ। ਸੋ ਧਿਆਨ ਦਿੱਤਾ ਜਾਵੇ ਇਸ ਚੀਜ਼ ਤੇ ਹੀ, ਸੋ ਗੌਰ ਕਰੋ ਪਲੀਜ਼, ਰਿਕੁਐਸਟ ਹੈ ਸਾਡੀ ਸਾਰਿਆਂ ਵੱਲੋਂ, ਠੀਕ ਹੈ। ਸੋ ਇਹਨੂੰ ਦੇਖਿਆ ਜਾਵੇ ਇਸ ਚੀਜ਼ ਤੇ। ਸੋ ਸਾਡੀ ਬੇਨਤੀ ਇੱਕ ਹੋਰ ਹੈ, ਤੁਸੀਂ ਇਹ ਦੇਖੋ, ਇਹ ਚੌਂਕ ਦੇ ਵਿੱਚ ਹੀ ਜੋ ਟੈਕਸਸ ਭਰਦੇ ਹਾਂ ਅਸੀਂ, ਉਹਦਾ ਪ੍ਰੋਪਰਲੀ ਬਹੁਤ ਵੱਡਾ, ਇੱਕ ਵਾਰ ਸਾਡੇ ਕੈਮਰਾ ਸਾਨੂੰ news ਵਾਲੇ ਸਾਨੂੰ ਤੁਹਾਨੂੰ ਚਾਨਣਾ ਕਰਵਾਉਣਗੇ, ਐਡਾ ਵੱਡਾ ਬੋਰਡ ਲੱਗਿਆ ਹੋਇਆ ਉੱਥੇ ਘੱਟੋ ਘੱਟ ਪੱਚੀ ਬਾਈ ਪੱਚੀ ਫੁੱਟ ਦਾ ਜੀ, ਪੰਜਾਹ ਫੁੱਟ ਦਾ, ਉਹ ਇੱਥੇ ਚੌਂਕ ਚ ਲਾਇਆ ਹੋਇਆ ਸਿਰਫ ਜੀਐਸਟੀ ਇਕੱਠਾ ਕਰਨ ਵਾਸਤੇ।
One time settlement.
ਦੇਖੋ ਤੁਸੀਂ, ਸੋ ਜੀਐਸਟੀ ਇਕੱਠਾ ਕਰਨ ਵਾਸਤੇ ਠੀਕ ਹੈ, ਸਮਝ ਆਉਂਦੀ ਹੈ, ਪਰ ਸਹੂਲਤਾਂ ਵੀ ਤਾਂ ਹੋਣੀਆਂ ਚਾਹੀਦੀਆਂ ਨੇ। ਨਹੀਂ ਜੇ ਸਰਕਾਰ ਸਾਡੇ ਤੋਂ ਜੀਐਸਟੀ ਲੈ ਰਹੀ ਹੈ ਤਾਂ ਉਹਨੂੰ ਸਹੂਲਤ ਸਾਨੂੰ ਇੱਕ ਪਰਸੈਂਟ ਨਹੀਂ ਮਿਲ ਰਹੀ। ਸੋ ਬੇਨਤੀ ਹੈ ਜੀ, ਪ੍ਰਾਪਰਟੀ ਟੈਕਸ ਜਿੰਨਾ ਜਿੰਨਾ ਸਾਡੇ ਤੋਂ ਟੈਕਸ ਲੈ ਰਹੇ ਨੇ ਪ੍ਰਾਪਰਟੀ ਦਾ, ਪਰ ਉਹਦੇ ਮੁਕਾਬਲੇ ਸਾਨੂੰ ਕੋਈ ਸਹੂਲਤ ਨਹੀਂ ਮਿਲ ਰਹੀ ਜੀ। ਸੋ ਇਹਦਾ ਬੇਨਤੀ ਹੱਥ ਜੋੜ ਕੇ ਕਿ ਦੇਖਿਆ ਜਾਵੇ ਇਸ ਚੀਜ਼ ਨੂੰ।
Thanks, ਧੰਨਵਾਦ। ਕਰ ਦੇ।
ਗੱਡੀ ਦੇਖੋ ਕਿੱਥੇ ਪਾਣੀ 'ਚ ਖੜੀ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਤਾਂ ਆਈ ਜਾਂਦਾ ਹੁੰਦਾ।
ਮਾਰਤੇ ਜਾ ਕਰੋ ਚੱਕਰ ਸਵੇਰੇ।
ਇਹਨਾਂ ਕੋਲ ਤਾਂ ਪਰਮਾਨੈਂਟ ਇਹ ਸਟਾਫ ਤੇ ਵੀ ਕਰਾ ਲਈ।